ਕਵਿਤਾ ਜੀ, ਤੁਸੀਂ ਮੇਰੀ ਜਿੰਦ। ਕਹਿ ਤੁਹਾਡੇ ਨਾਲ ਜੱਚਦਾ ਜਹਾਨ ਮੇਰੇ ਦੋਸਤੋ, ਤੁਸੀਂ ਮੇਰੀ ਜਿੰਦ ਅਤੇ ਜਾਨ ਮੇਰੇ ਦੋਸਤੋ। ਤੁਹਾਡੇ ਨਾਲ ਸਾਂਝੀਆਂ ਨੇ ਗੱਲਾਂ ਤੇ ਗਲਾਸੀਆਂ, ਮੇਰੇ ਨਾਲ ਨੇੜੇ ਆਂਦੀਆਂ ਨਾ ਕਦੇ ਵੀ ਉਦਾਸੀਆਂ। ਖੁਸ਼ੀਆਂ ਤੇ ਗਮੀਆਂ 'ਚ ਮੇਰੇ ਨਾਲ ਖੜ੍ਹਦੇ, ਹਰ ਔਖ ਵੇਲੇ ਆ ਕੇ ਬਾਂਹ ਮੇਰੀ ਫੜਦੇ। ਤੁਸੀਂ ਮੇਰੇ ਸੁੱਖਾਂ ਦਾ ਸਮਾਨ ਮੇਰੇ ਦੋਸਤੋ, ਤੁਸੀਂ ਮੇਰੀ ਜਿੰਦ ਅਤੇ ਜਾਨ ਮੇਰੇ ਦੋਸਤੋ। ਕਹਿ ਦੋਸਤੀ ਦਾ ਘੇਰਾ ਹੁਣ ਇੰਨਾ ਹੈ ਵਧਾ ਲਿਆ, ਉਹ ਦੁਸ਼ਮਣ ਦਿਖਦਾ ਨਾ ਹੁਣ ਮੈਨੂੰ ਭਾਲਿਆ। ਜੀ ਕਰੇ ਜਿੰਦ ਤੁਹਾਡੇ ਨਾਮ ਕਰਵਾ ਦਿਆਂ, ਆਪਣਿਆਂ ਗੀਤਾਂ ਵਿੱਚ ਗੁਣ ਤੁਹਾਡੇ ਗਾ ਦਿਆਂ। ਤੁਹਾਡੇ ਨਾਲ ਉੱਚੀ ਮੇਰੀ ਸ਼ਾਨ ਮੇਰੇ ਦੋਸਤੋ, ਤੁਸੀਂ ਮੇਰੀ ਜਿੰਦ ਤੇ ਜਾਨ ਮੇਰੇ ਦੋਸਤੋ। ਉਹ ਦਿਲਾਂ ਦੇ ਸਹਾਰੇ ਬੈਠੇ ਆਰ ਅਤੇ ਪਾਰ ਨੇ, ਫੋਨਾਂ ਤੇ ਚਿੱਠੀਆਂ ਤੇ ਭੇਜਦੇ ਪਿਆਰ ਨੇ। ਉਹ ਦੋਸਤੀ ਤੋਂ ਵੱਡਾ ਕੋਈ ਤੋਹਫ਼ਾ ਨਹੀਂ ਜਹਾਨ ਤੇ, ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਇਨਸਾਨ ਤੇ। ਕਿਵੇਂ ਉਤਾਰਾਂ ਤੁਹਾਡਾ ਅਹਿਸਾਨ ਮੇਰੇ ਦੋਸਤੋ, ਤੁਸੀਂ ਮੇਰੀ ਜਿੰਦ ਤੇ ਜਾਨ ਮੇਰੇ ਦੋਸਤੋ। ਉਹ ਗਿਣੇ ਮਿੱਥੇ ਦਿਨ ਮਿਲੇ, ਗਿਣੇ ਮਿੱਥੇ ਸਾਹ ਨੇ, ਇੱਕ ਦਿਨ ਪੈਰਾਂ ਕੋਲੋਂ ਖੋ ਜਾਣੇ ਰਾਹ ਨੇ। ਉਹ ਮਿੱਤਰਾਂ 'ਚ ਰਹਿ ਕੇ ਨਜ਼ਾਰਾ ਜਿੰਦ ਜੀਣ ਦਾ, ਚੰਦ ਫਰਵਾਹੀ ਮਜ਼ਾ ਆਏ ਖਾਣ ਪੀਣ ਦਾ। ਸੁਖੀ ਰੱਖੇ ਤੁਹਾਨੂੰ ਭਗਵਾਨ ਮੇਰੇ ਦੋਸਤੋ, ਤੁਸੀਂ ਮੇਰੀ ਜਿੰਦ ਅਤੇ ਜਾਨ ਮੇਰੇ ਦੋਸਤੋ।